ਹਾਂਜੀ ਵੀਰੇ, ਕਿੱਦਾਂ ਸਾਰੇ? ਆਪਾਂ ਆਹ ਬੋਰ ਦੇ ਵਿੱਚ ਦੋ ਮੋਟਰਾਂ ਸਿੱਟੀਆਂ ਹੋਈਆਂ ਸੀਗੀਆਂ ਤੇ ਦਿਖਾਉਂਦੇ ਆ ਉਹਨੂੰ। ਆਹ ਦੇਖੋ, ਇੱਕ ਘਰ ਵਾਲੀ ਮੋਟਰ ਵੀ ਆਹੀ ਬੋਰ 'ਚ ਸਿੱਟੀ ਹੋਈ ਸੀਗੀ। ਆਹ ਘਰ ਵਾਲੀ ਮੋਟਰ ਦੀ ਪੈਪ ਆਉਂਦੀ ਆ, ਉਹ ਉਧਰ ਨਿਕਲ ਗਈ, ਘਰ ਵਾਲੀ ਮੋਟਰ ਹੋ ਗਈ ਖਰਾਬ ਤੇ ਨਾਲ ਇਹ ਵੀ ਕੱਢਣੀ ਪੈਂਦੀ ਆ। ਸਹੀ ਆ। ਦੇਖੋ, ਇੱਕ ਬੋਰ ਦੇ ਵਿੱਚ ਦੋ ਮੋਟਰਾਂ ਸਿੱਟੀਆਂ ਜਾਂਦੀਆਂ, ਪੂਰਾ ਵਧੀਆ ਚੱਲਦੀਆਂ ਵਾ। ਦੱਸਿਓ ਵੀ ਹੋਰ ਕਿਸੇ ਨੇ ਇਦਾਂ ਕਦੇ ਕੀਤਾ ਹੋਇਆ ਦੇਖਿਆ ਜੁਗਾੜ ਵੀ ਇਦਾਂ ਹੁੰਦਾ ਵਾ? ਆਪਣੇ ਮੁੰਡੇ ਹੁਣ ਮੋਟਰ ਕੱਢਣ ਲੱਗੇ ਹੋਏ ਆ। ਦੇਖੋ, ਵੀਹ ਵੀਹ ਫੁੱਟ ਦੀਆਂ ਦੋ ਲੈਂਥਾਂ ਕੱਢਤੀਆਂ ਤੇ ਦਸ ਫੁੱਟ ਉਹ ਪੰਜਾਹ ਪਚਵੰਜਾ ਫੁੱਟ ਤੇ ਯਾਨੀ ਕਿ ਪਾਣੀ ਆਪਣੇ ਹੈਗਾ ਵਾ। ਪਚਵੰਜਾ ਫੁੱਟ ਤੇ ਇੱਥੇ ਬੋਰ ਪੈਪ ਗਿੱਲੀ ਆਈ ਆਪਣੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਮੋਟਰ ਤੁਹਾਨੂੰ ਥੱਲੇ ਵੀ ਅੱਗੇ ਕੱਢ ਕੇ। ਹਾਂ ਲਓ ਵੀ, ਆਹ ਸਾਰੀ ਪੈਪ ਗਿੱਲੀ ਨਿਕਲੀ ਆ, ਪਾਣੀ ਨਾਲ ਭਿੱਜੀ ਹੋਈ ਆ ਸਾਰੀ ਪੈਪ ਆ। ਪਚਵੰਜਾ ਫੁੱਟ ਤੇ ਆਪਣੇ ਇੱਥੇ ਆ ਜਗ੍ਹਾ ਤੇ ਭਰੋਵਾਲ ਪਿੰਡ ਪਚਵੰਜਾ ਫੁੱਟ ਤੇ ਪਾਣੀ ਹੈਗਾ ਵਾ, ਯਾਨੀ ਕਿ ਇੱਥੇ। ਦੋ ਮੋਟਰਾਂ ਵਾਲਾ ਸਿਸਟਮ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ, ਵੀ ਇੱਕ ਬੋਰ ਦੇ ਵਿੱਚ ਦੋ ਮੋਟਰਾਂ ਸਿੱਟੀਆਂ ਹੋਈਆਂ।
ਬਣਾਉਂਦਾ ਨਹੀਂ ਨਾ ਤੂੰ।
ਲਓ ਜੀ, ਆਪਾਂ ਮੋਟਰ ਦੂਜੀ ਨਾਲ ਵੀ ਕੱਢ ਲਈ। ਆਹ ਦੇਖੋ, ਇਦਾਂ ਲੱਗੀ ਹੋਈ ਸੀ ਮੋਟਰ ਨਾਲ। ਆਹ ਮੋਟਰ ਥੱਲੇ ਆ ਵੱਡੀ, ਆਹ ਨਾਲ ਉੱਪਰ ਮੋਟਰ ਰੱਖੀ ਹੋਈ ਆ ਇਹਦੇ ਇਹਦੇ ਨਾਲ ਬੰਨ੍ਹ ਕੇ ਰੱਖੀ ਹੋਈ ਸੀਗੀ। ਬਸ ਠੀਕ ਆ, ਲਾ ਦੋ ਵੀ। ਇੱਕ ਮੋਟਰ ਦੇ ਉੱਤੇ ਦੂਸਰੀ ਮੋਟਰ ਰੱਖ ਕੇ ਚਲਾਈ ਹੋਈ ਸੀਗੀ। ਆਹ ਥੱਲੇ ਖੇਤਾਂ ਵਾਲੀ ਮੋਟਰ ਆਪਣੀ, ਉਹ ਘਰ ਵਾਲੀ ਨਾਲ ਸੀਗੀ। ਸਹੀ ਆ ਵੀ, ਦੱਸਿਓ ਵੀ ਕਿਵੇਂ ਲੱਗਿਆ ਸਿਸਟਮ ਇਹ।
ਰਹਿਣ ਦੇ ਯਾਰ ਓਏ।
ਪਾ ਦੇ ਉੱਪਰ।